ਮਾੜਾ ਮੋਟਾ ਊਂ ਤਾਂ ਠੀਕ ਸੀ ਜੀ, ਚੱਲੀ ਜਾਂਦਾ ਸੀਗਾ ਇਲਾਜ, ਇੱਧਰ ਦਵਾਈਆਂ ਭੇਜੀ ਜਾਂਦਾ ਸੀ ਜੀ।
ਠੀਕ ਹੈ ਜੀ।
ਵੀਡੀਓ ਕਾਲ ਤੇ ਦਵਾਈ ਭੇਜ ਦਿੰਦੇ ਗੱਲ ਕਰਕੇ ਜੀ, ਜਾਣੀ ਕਿ ਉਹ ਠੀਕ ਹੋ ਜਾਂਦੀ ਸੀ। ਜੇ ਇੱਕ ਦਵਾਈ ਭੇਜਦੇ ਸੀ, ਉਹਦੇ ਨਾਲ ਦੋ ਤਿੰਨ ਬਿਮਾਰੀਆਂ ਨਾਲ ਉੱਠ ਖੜਦੀਆਂ ਸੀ ਜੀ ਉਹਦੇ ਨਾਲ।
ਹੁਣ ਪਤਾ ਕਰਜ਼ਾ ਲਾ ਕੇ ਚੜਿਆ ਇੰਨਾ ਤੇ ਗਏ ਹੋਈ ਜੇ ਪੈਸੇ ਫੜ ਕੇ, ਉਹ ਵਿਚਾਰੀ ਕੰਮ ਕਰੀ ਜਾਂਦੀ ਸੀ, ਲੱਗੀ ਜਾਂ ਦਵਾਈ ਖਾਈ ਜਾਂਦੀ, ਕੰਮ ਤੇ ਜਾਈ ਜਾਂਦੀ। ਉਹਨੂੰ ਐਂ ਲਾਲਚ ਸੀਗਾ ਵੀ ਤਿੰਨ ਚਾਰ ਮਹੀਨੇ ਰਹਿੰਦੇ ਨੇ ਵੀ ਮੇਰੇ ਇਹਦੇ ਵਰਕ ਪਰਮਿਟ ਦੇ ਵੀ ਚੱਲ ਪੀ ਆਰ ਹੋ ਜੂ, ਮੈਂ ਖੁਸ਼ੀ ਖੁਸ਼ੀ ਘਰੇ ਜਾਊਂਗੀ। ਸੀ ਕਹਿੰਦੇ ਸੀ ਵੀ ਆ ਜਾ, ਬਸ ਉਹ ਆਹ ਚੱਕਰ 'ਚ ਹੀ ਨਹੀਂ ਸੀ ਆਉਂਦੀ ਵੀ ਡੈਡੀ ਇੰਨਾ ਪੈਸਾ ਵੀ ਬਸ ਮੈਂ ਪੀ ਆਰ ਹੋ ਕੇ ਆਊਂ ਬਸ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬਿਆਨ ਸਿੰਘ ਰੋੜੀਆਂ। ਇਸ ਵੇਲੇ ਅਸੀਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਮਾਣਕੀ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦੀ ਇੱਕ ਲੜਕੀ ਅਨੂ ਮਾਲੜਾ ਬੀਤੇ ਦਿਨੀ ਜਿਸ ਦੀ ਕੈਨੇਡਾ ਦੇ ਵਿੱਚ ਮੌਤ ਹੋ ਗਈ ਤੇ ਅੱਜ ਤੋਂ ਤਕਰੀਬਨ ਸਾਢੇ ਤਿੰਨ ਸਾਲ ਪਹਿਲਾਂ ਉਹ ਇਸ ਪਿੰਡ ਤੋਂ ਕੈਨੇਡਾ ਦੇ ਲਈ ਸਟੱਡੀ ਬੇਸ ਤੇ ਜਾਂਦੀ ਹੈ। ਤੇ ਆਓ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਆਖਰ ਕੀ ਕਾਰਨ ਰਹੇ, ਕਿਸ ਕਾਰਨ ਉਸ ਦੀ ਡੈਥ ਹੋ ਗਈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਹੈ ਜੀ।
ਤੁਸੀਂ ਲੜਕੀ ਦੇ ਫਾਦਰ ਹੋ ਜੀ?
ਹਾਂਜੀ।
ਇਹ ਲਾਸਟ ਟਾਈਮ ਤੁਹਾਡੀ ਗੱਲ ਕਦੋਂ ਹੋਈ ਹੈ ਤੁਹਾਡੀ ਬੇਟੀ ਨਾਲ?
ਲਾਸਟ ਟਾਈਮ ਪਰਸੋਂ ਗੱਲ ਹੋਈ ਹੈ ਜੀ।
ਠੀਕ ਹੈ।
ਹਾਂਜੀ।
ਇਹ ਕੋਈ ਬਿਮਾਰੀ ਤੋਂ ਪੀੜਤ ਸੀ ਜਾਂ ਕੀ ਗੱਲਬਾਤ ਸੀ?
ਨਹੀਂ, ਇੰਨੀ ਬਿਮਾਰ ਵੀ ਨਹੀਂ ਸੀ, ਊਂ ਤਾਂ ਠੀਕ ਸੀ, ਊਂ ਤਾਂ ਕੰਮ ਤੇ ਵੀ ਜਾਂਦੀ ਸੀ, ਜਾਣੀ ਕਿ ਕੱਲ੍ਹ ਹੀ ਵੱਧ ਬਿਮਾਰ ਹੋਏ ਨੇ ਜੀ।
ਠੀਕ ਹੈ ਜੀ।
ਹਾਂਜੀ।
ਇਹ ਫਿਰ ਉੱਥੋਂ ਹਸਪੀਟਲ ਵਗੈਰਾ ਲੈ ਕੇ ਗਿਆ ਉਹਨਾਂ ਨੂੰ ਜਾਂ?
ਹਾਂਜੀ ਹਾਂ, ਹਸਪੀਟਲ 'ਚ ਹੀ ਦਾਖਲ ਸੀ ਜੀ ਇੱਥੇ।
ਠੀਕ ਹੈ ਜੀ।
ਤੇ ਇਹਦੀ
ਤੇ ਹੁਣ ਬੇਟੀ ਨੂੰ ਪਤਾ ਜੀ, ਹੁਣ ਮੈਂ ਤਾਂ ਸਾਨੂੰ ਇੰਨਾ ਨਹੀਂ ਨਾ ਪਤਾ ਹਲੇ ਬੇਟੀ ਦਾ ਫੋਨ ਆਊਗਾ।
ਸੋ ਤੁਹਾਡੀ ਬੇਟੀ ਉੱਧਰ ਹੀ ਹੈ ਜੀ ਪਹਿਲਾਂ?
ਹਾਂ, ਦੋ ਬੇਟੀ, ਇੱਕ ਵੱਡੀ ਬੇਟੀ ਉੱਧਰ ਆ ਜੀ, ਛੋਟੀ ਬੇਟੀ ਸੀ।
ਠੀਕ ਹੈ ਜੀ।
ਕਿੰਨੇ ਸਾਲ ਪਹਿਲਾਂ ਮਤਲਬ ਵਿਦੇਸ਼ ਗਈ ਸੀ ਪੜ੍ਹਨ ਤੁਹਾਡੀ?
ਇਹ ਚਾਰ ਸਾਲ ਪਹਿਲਾਂ ਗਈ ਸੀ ਜੀ ਇੱਥੇ, ਜਾਣੀ ਕਿ ਲੋਕਡਾਊਨ 'ਚ ਹੀ ਗਈ ਸੀ, ਜਿਵੇਂ ਲੋਕਡਾਊਨ ਵੇਲੇ ਲੋਕਡਾਊਨ 'ਚ ਹੀ ਗਈ ਸੀ ਜੀ।
ਠੀਕ ਹੈ ਜੀ।
ਤੇ ਤੁਹਾਨੂੰ ਖਬਰ ਜਿਹੜੀ ਮਿਲੀ ਹੈ ਉਹ ਕਦੋਂ ਮਿਲੀ ਤੇ ਕਿਸ ਨੇ ਤੁਹਾਨੂੰ ਸੂਚਿਤ ਕੀਤਾ ਮੌਤ ਬਾਰੇ?
ਕਿਵੇਂ ਜੀ?
ਮੌਤ ਦੀ ਖਬਰ ਤੁਹਾਨੂੰ ਕਿਸ ਨੇ ਦਿੱਤੀ ਸੀ ਇਹਨਾਂ ਦੀ ਵੀ?
ਮੇਰੀ ਬੇਟੀ ਨੇ ਦਿੱਤੀ ਜੀ, ਮੇਰੇ ਬੇਟੇ ਨੂੰ ਕ- ਆਈ ਸੀ ਜੀ ਕਾਲ, ਮੇਰੀ ਬੇਟੀ ਨੇ ਦੱਸਿਆ ਸੀ, ਕੱਲ੍ਹ ਗਿਆਰਾਂ ਕੁ ਵਜੇ ਆਈ ਹੈ।
ਕੈਨੇਡਾ ਦੇ ਕਿਹੜੇ ਸ਼ਹਿਰ ਦੇ ਵਿੱਚ ਰਹਿੰਦੇ ਨੇ?
ਉਹ ਹੈਗੀ ਨੋਵਾ ਸਕੋਸ਼ੀਆ ਸੀ ਜੀ।
ਠੀਕ ਹੈ, ਸਟੱਡੀ ਬੇਸ ਤੇ ਹੀ ਨੇ ਆ ਗਏ?
ਹਾਂਜੀ, ਸਟੱਡੀ ਬੇਸ 'ਤੇ ਗਈ ਸੀ, ਹੁਣ ਵਰਕ ਪਰਮਿਟ 'ਤੇ ਸੀ ਜੀ ਹੁਣ। ਤੇ ਵਰਕ ਪਰਮਿਟ ਵਾਲਾ ਪੀ ਆਰ ਵਾਲਾ ਕੰਮ ਮਿਲਿਆ ਹੋਇਆ ਸੀ ਜੀ, ਤਾਂ ਕਰਕੇ ਉਹ ਆ ਨਹੀਂ ਸੀ ਸਕਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਬਾਕੀ ਐ ਸੀਗਾ ਵੀ ਉਹਦੇ ਇੱਕ ਪਾਸਪੋਰਟ ਤੇ ਸਟੈਂਪ ਨਹੀਂ ਸੀ ਲੱਗੀ ਜਿਹੜੀ ਇੰਡੀਆ ਵਾਲੀ, ਜਿਹੜੀ ਇੱਧਰ ਆਉਣ ਵਾਸਤੇ, ਤਾਂ ਕਰਕੇ ਉੱਧਰ ਹੀ ਵੀ ਇਲਾਜ ਮਾੜਾ ਮੋਟਾ ਊਂ ਤਾਂ ਠੀਕ ਸੀ ਜੀ, ਚੱਲੀ ਜਾਂਦਾ ਸੀਗਾ ਇਲਾਜ, ਇੱਧਰ ਦਵਾਈਆਂ ਭੇਜੀ ਜਾਂਦਾ ਸੀ ਜੀ।
ਠੀਕ। ਠੀਕ ਹੈ ਜੀ।
ਵੀਡੀਓ ਕਾਲ ਤੇ ਦਵਾਈ ਭੇਜ ਦਿੰਦੇ ਗੱਲ ਕਰਕੇ ਜੀ, ਜਾਣੀ ਕਿ ਉਹ ਠੀਕ ਹੋ ਜਾਂਦੀ ਸੀ। ਜੇ ਇੱਕ ਦਵਾਈ ਭੇਜਦੇ ਸੀ, ਉਹਦੇ ਨਾਲ ਦੋ ਤਿੰਨ ਬਿਮਾਰੀਆਂ ਨਾਲ ਉੱਠ ਖੜਦੀਆਂ ਸੀ ਜੀ ਉਹਦੇ ਨਾਲ।
ਅੱਗੇ ਲਾਲਚ ਸੀਗਾ, ਦਵਾਈ ਖਾ ਕੇ ਕੰਮ ਤੇ ਲੱਗੀ ਜਾਂਦੀ ਸੀ, ਉੱਧਰ ਹੀ ਆਇਆ ਹੁੰਦਾ।
ਤੇ
ਹੁਣ ਪਤਾ ਕਰਜ਼ਾ ਲਾ ਕੇ ਚੜਿਆ ਇੰਨਾ ਤੇ ਗਏ ਹੋਈ ਜੇ ਪੈਸੇ ਫੜ ਕੇ, ਉਹ ਵਿਚਾਰੀ ਕੰਮ ਕਰੀ ਜਾਂਦੀ ਸੀ, ਲੱਗੀ ਜਾਂ ਦਵਾਈ ਖਾਈ ਜਾਂਦੀ, ਕੰਮ ਤੇ ਜਾਈ ਜਾਂਦੀ। ਆਉਣ ਕਰਕੇ ਉਹਨੂੰ ਐਂ ਲਾਲਚ ਸੀਗਾ ਵੀ ਤਿੰਨ ਚਾਰ ਮਹੀਨੇ ਰਹਿੰਦੇ ਨੇ ਵੀ ਮੇਰੇ ਇਹਦੇ ਵਰਕ ਪਰਮਿਟ ਦੇ ਵੀ ਚੱਲ ਪੀ ਆਰ ਹੋ ਜੂ, ਮੈਂ ਖੁਸ਼ੀ ਖੁਸ਼ੀ ਘਰੇ ਜਾਊਂਗੀ। ਸੀ ਕਹਿੰਦੇ ਸੀ ਵੀ ਆ ਜਾ, ਬਸ ਉਹ ਆਹ ਚੱਕਰ 'ਚ ਹੀ ਨਹੀਂ ਸੀ ਆਉਂਦੀ ਵੀ ਡੈਡੀ ਇੰਨਾ ਪੈਸਾ ਵੀ ਬਸ ਮੈਂ ਪੀ ਆਰ ਹੋ ਕੇ ਆਊਂ ਬਸ, ਆਹੀ ਕੰਮ 'ਚ ਰਹਿ ਗਈ ਬਸ।
ਇਹ ਸਨ ਪਰਿਵਾਰਕ ਮੈਂਬਰ ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਪੰਜਾਬ ਦੇ ਵਿੱਚ ਜੇਕਰ ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਇਆ ਜਾਵੇ ਤਾਂ ਕਿਤੇ ਨਾ ਕਿਤੇ ਉਹ ਬਹੁਤ ਵਧੀਆ ਗੱਲ ਰਹੇਗੀ, ਕਿਉਂਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਨੌਜਵਾਨਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ ਤੇ ਇੱਦਾਂ ਦੀਆਂ ਅਣਸੁਖਾਵੀਆਂ ਘਟਨਾ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਤੇ ਪਰਿਵਾਰ ਜਿਹੜਾ ਹੈਗਾ ਆ ਉਹ ਮਜ਼ਦੂਰ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ ਤੇ ਇਸ ਕਰਕੇ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਇਹ ਅ, ਗੱਲ ਆਖੀ ਗਈ ਹੈ ਕਿ ਅਸੀਂ ਸੰਸਕਾਰ ਜੋ ਹੈ ਅਸੀਂ ਉੱਧਰ ਹੀ ਕਰਾਂਗੇ, ਕਿਉਂਕਿ ਬਾਡੀ ਬਾਡੀ ਲਿਆਉਣ ਦੇ ਲਈ ਜੋ ਖਰਚਾ ਹੈ ਉਹ ਅਸੀਂ ਅਫੋਰਡ ਨਹੀਂ ਕਰ ਸਕਦੇ। ਤੇ ਮ੍ਰਿਤਕ ਦੀ ਜਿਹੜੀ ਵੱਡੀ ਭੈਣ ਹੈ ਉਹ ਵੀ ਕੈਨੇਡਾ ਦੇ ਵਿੱਚ ਹੀ ਰਹਿ ਰਹੀ ਹੈ ਤੇ ਇਸ ਕਰਕੇ ਇਹਨਾਂ ਵੱਲੋਂ ਡਿਸੀਜਨ ਲਿਆ ਗਿਆ ਕਿ ਅਸੀਂ ਜਿਹੜੀ ਅ, ਸੰਸਕਾਰ ਹੈ ਬਾਡੀ ਦਾ ਉਹ ਅਸੀਂ ਉਧਰ ਹੀ ਕਰਾਂਗੇ। ਕੈਮਰਾ ਪਰਸਨ ਹੁਸਨਪ੍ਰੀਤ ਦੇ ਨਾਲ ਬੇਅੰਤ ਸਿੰਘ ਰੋੜੀਆਂ, ਹਮਦਰਦ ਮੀਡੀਆ।